ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਸੈਕੰਡ ਹੈਂਡ Tractor ਦਿਖਾਵਾਂਗੇ ਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ Tractor ਨੇ, ਕਾਫੀ Tractor ਨੇ ਸੈਕੰਡ ਹੈਂਡ। ਮਾਡਲਾਂ ਦੇ ਹਿਸਾਬ ਨਾਲ ਕਿਆ ਰੇਟ ਆ ਉਹਦਾ, ਸਾਰਾ ਕੁਝ ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਬਣੇ ਰਹੋ ਬਾਈ ਵੀਡੀਓ 'ਚ ਇਦਾਂ ਹੀ। ਚੈਨਲ ਨੂੰ ਕਰ ਲਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਬਣੇ ਰਹੋ ਵੀਡੀਓ 'ਚ ਇਦਾਂ ਹੀ। ਲਓ ਬਾਈ, ਪਹੁੰਚ ਗਏ ਆਪਾਂ ਦੁਕਾਨ ਤੇ ਜੀ। ਤੇ ਮਸ਼ੀਨ ਆਈ ਸੀ ਆਪਣੇ ਕੋਲ ਨਵੀਂ ਐਸ ਵੀ ਵੀ ਪੀ ਮੱਕੀ ਵਾਲੀ ਜੀ, ਨਮੈਟਿਕ ਪਲਾਂਟਰ, ਤੇ ਪਿੱਛੇ ਟਾਇਰ ਵਾਲੀ ਆ ਜੀ ਆਪਣੀ। ਇਹ ਨਵੀਂ ਮਸ਼ੀਨ ਆ ਜੀ, ਇਹ ਵੀ ਬਾਈ ਸੇਲ ਹੋਈ ਹੋਈ ਆ ਤੇ ਆਪਾਂ ਪਲਾਂਟਰ ਲਵਾ ਕੇ ਲਵਾਉਣ ਭੇਜੀ ਸੀ ਤੇ ਬਾਈਆਂ ਨੂੰ ਪਲਾਂਟਰ ਲਵਾ ਕੇ ਦੇਣੇ ਨੇ ਆਪਾਂ। ਆ ਦੇਖੋ ਰੀਜਰ ਮੂਰੇ ਦੇਖੋ ਕਿੰਨੇ ਵਧੀਆ ਕੁਆਲਿਟੀ ਦੇ ਲੱਗੇ ਹੋਏ ਨੇ। ਆਪਣੇ ਇੱਥੇ ਲੋਕਲ ਮਾਛੀਵਾੜਾ ਸਾਹਿਬ ਇਹ ਵੀਰ ਹੋਣੀ ਲਾਉਂਦੇ ਨੇ ਜੀ ਤੇ ਬਹੁਤ ਵਧੀਆ ਕੁਆਲਿਟੀ ਨਾਲ ਵਧੀਆ ਲਾਉਂਦੇ ਨੇ ਜੀ। ਆ ਦੇਖੋ, ਉਹ ਚੀਜ਼ ਵਧੀਆ ਬਣਾ ਕੇ ਬਾਈ ਜੀ ਲਾਉਂਦੇ ਨੇ ਸ਼ਕਤੀਮਾਨ ਤੇ। ਕਿਸੇ ਮਸ਼ੀਨ ਤੇ ਆਪਾਂ ਬਾਈ ਇਹਨਾਂ ਦੇ ਪਲਾਂਟਰ ਲਾਉਣਾ ਹੋਇਆ ਤਾਂ ਲਵਾ ਸਕਦੇ ਨੇ, ਤੁਹਾਨੂੰ ਨੰਬਰ ਦੇ ਦਾਂਗੇ ਕਿਸੇ ਨੇ ਲਵਾਉਣੇ ਹੋਏ ਜੀ। ਤੇ ਬਹੁਤ ਵਧੀਆ ਕੁਆਲਿਟੀ ਚ ਲਾਉਂਦੇ ਨੇ ਜੀ। ਬਾਕੀ ਰੂਟਾਵੇਟਰ ਬਾਈ ਜੀ, ਕੋਈ ਵੀ ਇੰਪਲੀਮੈਂਟ ਸ਼ਕਤੀਮਾਨ ਦਾ ਲੈਣਾ ਹੋਇਆ ਤਾਂ ਸੰਪਰਕ ਜ਼ਰੂਰ ਕਰਿਓ। ਤੇ ਪੀਸ ਦੇਖੋ ਬਿਲਕੁਲ ਫਰੈਸ਼ ਪਏ ਨੇ ਆਪਣੇ ਕੋਲ, ਇੱਕ ਤੋਂ ਇੱਕ ਵਧੀਆ ਪੀਸ ਪਿਆ ਸਾਰੇ। ਬਾਕੀ ਆਹ ਹਜੇ ਕੱਸਣੇ ਵਾਲੇ ਪਏ ਨੇ ਤੇ ਥੱਲੇ ਕੱਸੇ ਹੀ ਪਏ ਨੇ। ਤੇ ਰੂਟਾਵੇਟਰ ਹੋ ਗਿਆ ਬਾਈ ਜੀ ਸੇਲ। ਆ ਸੱਤ ਫੁੱਟਾ ਸੈਕਿੰਡ ਹੈਂਡ ਆ ਜੀ, ਤਿਆਰ ਕਰਿਆ ਹੋਇਆ, ਜੇ ਕਿਸੇ ਨੇ ਲੈਣਾ ਹੈ ਦੱਸਿਓ। ਤੇ ਜਿਹੜਾ ਆਹ ਰੂਟਾਵੇਟਰ ਆ ਉਹ ਹੋ ਗਿਆ ਸੇਲ। ਆਹ ਦੇਖੋ, ਤੁਹਾਨੂੰ ਕਿਸੇ ਪਾਸੋਂ ਵੀ ਲੱਗੂਗਾ ਨਹੀਂਗਾ ਵੀ ਪੁਰਾਣਾ ਤਿਆਰ ਕਰਿਆ ਹੈ। ਇਹ ਪੁਰਾਣਾ ਰੂਟਾਵੇਟਰ ਤਿਆਰ ਕਰਿਆ ਹੋਇਆ ਜੀ, ਬਿਲਕੁਲ ਨਵੇਂ ਵਰਗਾ ਬਣਾਤਾ। ਦੇਖੋ ਬਲੇਡ ਵੀ ਨਵੇਂ ਪਾਤੇ ਤੇ ਰੰਗ ਦੇਖੋ ਪੂਰਾ ਵਧੀਆ ਰੰਗ ਕਰਿਆ ਸ਼ਕਤੀਮਾਨ ਦਾ। ਦੇਖੋ ਜੀ, ਸ਼ਕਤੀਮਾਨ ਸਿਨੇਮਾ ਲੱਗੇ ਹੋਏ ਸਟਿੱਕਰ ਦੇਖੋ ਤੇ ਓਰੀਜਨਲ ਸਟਿੱਕਰ ਲਾਏ ਨੇ ਸਾਰੇ ਹੀ। ਦੇਖੋ ਸਾਰੇ ਓਰੀਜਨਲ ਸਟਿੱਕਰ ਲਾਏ ਹੋਏ ਨੇ ਆਪਾਂ ਕੰਪਨੀ ਵੱਲੋਂ ਆਏ ਹੋਏ। ਤੇ ਦੇਖੋ ਤਿਆਰ ਦੇਖੋ ਕਿਵੇਂ, ਪੁਰਾਣਾ ਮਾਡਲ ਆ ਜੀ, ਨਵੇਂ ਮਾਡਲ ਦੇ ਵਿੱਚ ਗੇਅਰ ਆ ਆਉਂਦਾ ਚੌਰਸ ਜਿਹਾ ਦੇਖੋ ਜੀ, ਤੇ ਇਹਦੇ ਵਿੱਚ ਆ ਗੇਅਰ ਆਉਂਦਾ ਗੋਲ ਪੁਰਾਣੇ ਮਾਡਲ 'ਚ। ਆਪਾਂ ਤਿਆਰ ਇਸ ਹਿਸਾਬ ਨਾਲ ਇਹਨੂੰ ਪੂਰਾ ਵਧੀਆ ਰਗੜ ਕੇ ਐਨ ਪ੍ਰਾਈਮਰ ਮਾਰ ਕੇ ਫਿਰ ਰੰਗ ਮਾਰ ਕੇ ਇਸ ਹਿਸਾਬ ਨਾਲ ਕਰਿਆ ਵੀ ਪਤਾ ਹੀ ਨਾ ਲੱਗੇ ਕਿਸੇ ਨੂੰ ਵੀ ਨਵਾਂ ਕਿ ਪੁਰਾਣਾ। ਦੇਖੋ ਇਹ ਸਾਰਾ ਆਪਾਂ ਸੇਲ ਕਰਤਾ ਜੀ, ਇਹ ਇਹ ਬਹੱਤਰ ਹਜ਼ਾਰ ਰੁਪਏ 'ਚ ਸੇਲ ਕਰਿਆ। ਰੂਟਾਵੇਟਰ ਵੀ ਸਾਡਾ ਹੀ ਸੀ, ਤਿਆਰ ਫੁੱਲ ਕਰਿਆ, ਰੰਗ ਵੀ ਕਰਿਆ, ਸਟਿੱਕਰ ਸਟੁੱਕਰ ਸਾਰਾ ਕੁਝ ਫੁੱਲ ਉਹ ਕਰਿਆ ਹੋਇਆ ਤੇ ਬਹੱਤਰ ਹਜ਼ਾਰ ਰੁਪਏ 'ਚ ਆਪਾਂ ਸੇਲ ਕਰਤਾ। ਜੇ ਕਿਸੇ ਨੇ ਇਹਦੇ ਨਾਲ ਦਾ ਤਿਆਰ ਕਰਵਾਉਣਾ ਆਪਣੇ ਕੋਲ ਪਏ ਨੇ, ਫੁੱਲ ਗਰੰਟੀ 'ਚ ਕੰਮ ਕਰਕੇ ਦੇਵਾਂਗੇ, ਗਰੰਟੀ 'ਚ ਤਿਆਰ ਕਰਕੇ ਦੇਵਾਂਗੇ। ਇਦਾਂ ਹੀ ਬਹੱਤਰ ਹਜ਼ਾਰ ਰੁਪਏ 'ਚ ਦੇ ਦਾਂਗੇ।
ਇੱਦਾਂ ਹੀ ਨਵੇਂ ਬਲੇਡ ਪਾ ਕੇ ਜੀ। ਹੋਰ ਕੀ ਹਾਲ ਆ ਲਕਸ਼ ਬਾਈ?
ਵਧੀਆ, ਤੂੰ ਦੱਸ।
ਮੈਂ ਕਹਿੰਦਾ ਬਾਈ ਨਵਾਂ ਹੀ ਬਣਾਤਾ ਹਨਾ ਆਹ ਤਾਂ।
ਐਨ ਗੱਲਬਾਤ ਬਣ ਗਈ।
ਉੱਦਾਂ ਪਤਾ ਤਾਂ ਨਹੀਂ ਲੱਗਦਾ ਹੈਗਾ ਵੀ ਪੁਰਾਣਾ ਤਿਆਰ ਕਰਿਆ ਕਿਸੇ ਪਾਸਿਓਂ ਵੀ ਹੈ।
ਨਾ ਨਾ, ਆਪੇ ਵੀਡੀਓ 'ਚ ਪਤਾ ਲੱਗ ਜਾਣਾ ਦੇਖ ਕੇ ਹਨ।
ਹਾਂ, ਮੈਂ ਉਹੀ ਕਹਿੰਦਾ ਵੀ ਦਿਲੋਂ ਬਿਲਕੁਲ ਪਤਾ ਨਹੀਂ ਲੱਗਦਾ ਵੀ ਪੁਰਾਣਾ ਤਿਆਰ ਕਰਿਆ ਹੈ, ਬਿਲਕੁਲ ਨਵੇਂ ਵਰਗਾ ਹੀ ਲੱਗਦਾ। ਹੋਰ ਵੀ ਆਪਣੇ ਕੋਲ ਪਏ ਨੇ ਤਿੰਨ ਪੀਸ ਹਨਾ ਜੇ, ਇੱਕ ਉਹ ਪਿਆ, ਉਹ ਤਿਆਰ ਹੋ ਰਿਹਾ।
ਉਹ ਪਿਆ ਇੱਕ ਤਾਂ ਉਹ ਦਿਖਾ ਦੇ।
ਦੇਖੋ ਜੀ, ਉਹਦੀਆਂ ਗਰਾਰੀਆਂ ਗਰੂਰੀਆਂ ਦੇਖੋ, ਬਿਲਕੁਲ ਨਵੀਆਂ ਪਾਈਆਂ ਨੇ।
ਦੋ ਆ ਪਏ,
ਦੇਖੋ, ਗਰਾਰੀ ਨੂੰ ਪਾ ਕੇ ਤਿਆਰ ਕਰਾਂਗੇ। ਇੱਕ ਪੀਸ ਆ ਪਿਆ, ਦੋ ਆ ਪਏ ਨੇ, ਇੱਕ ਉਹ ਪਰੇ ਤਿਆਰ ਹੋ ਰਿਹਾ, ਇੱਕ ਆ ਹਜੇ ਤਿਆਰ ਹੋਣਾ।
ਦੋ ਆ ਪਏ ਨੇ, ਇੱਕ ਉਹ ਮੋਟਰਸਾਈਕਲ ਦੇ ਪਰਲੀ ਸਾਈਡ, ਇਹ ਵੀ ਤਿਆਰ ਕਰਾਂਗੇ।
ਤੇ ਕੰਮ ਪੂਰਾ ਗਾਰੰਟੀ 'ਚ ਕਰਕੇ ਦਵਾਂਗੇ ਹਨਾ,
ਗਾਰੰਟੀ ਗਾਰੰਟੀ ਛੇ ਮਹੀਨੇ ਦੀ ਗਾਰੰਟੀ ਨਾਲ ਦਵਾਂਗੇ ਆਪਾਂ।
ਛੇ ਮਹੀਨੇ ਦੀ ਗਾਰੰਟੀ, ਛੇ ਮਹੀਨੇ ਦੀ ਗਾਰੰਟੀ ਨਾਲ ਬਾਈ ਕੰਮ ਕਰਕੇ ਦਵਾਂਗੇ ਤਿਆਰ ਕਰਕੇ।
ਹਾਂ,
ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਦੱਸਿਓ ਜਰੂਰ।
ਇਹਦਾ ਕਿ ਸੋਲਡ ਹੋ ਗਿਆ ਵਾਲਾ।
ਇਹ ਤਾਂ ਹੋ ਗਿਆ ਸੇਲ, ਹਾਂ ਇਹ ਮੈਂ ਦੱਸਤਾ ਵੀ ਇਹ ਸੇਲ ਹੋ ਗਿਆ, ਤਿਆਰ ਕਰਕੇ ਦੇ ਦਿੱਤਾ ਸੀ। ਲਓ ਜੀ, ਪਹੁੰਚ ਗਏ ਬਾਈ ਇਹਨਾਂ ਕੋਲ, ਤੇ ਬਾਈ ਇਹਨਾਂ ਕੋਲ Tractor ਖੜੇ ਨੇ ਜੀ, ਸੈਕਿੰਡ ਹੈਂਡ Tractor ਨੇ, ਪੂਰੇ ਵਧੀਆ ਕੰਡੀਸ਼ਨ 'ਚ ਨੇ। ਆਪਾਂ ਦੱਸ ਦਿੰਦੇ ਆ ਮਾਡਲ ਦੇ ਹਿਸਾਬ ਨਾਲ ਕਿਹੜਾ ਕਿਹੜਾ Tractor ਆ। ਤੇ ਸਭ ਤੋਂ ਪਹਿਲਾਂ ਤਾਂ ਬਾਈ ਉਹਨਾਂ ਕੋਲ ਆ ਖੜਾ ਜੀ ਸੋਨਾਲੀਕਾ, ਸੋਨਾਲੀਕਾ ਟਾਈਗਰ ਜੀ ਡੀ I, ਪੈਂਹਠ ਐਚ ਪੀ ਦਾ Tractor ਆ ਬਾਈ ਜੀ ਇਹ। ਤੇ Tractor ਦੀ ਕੰਡੀਸ਼ਨ ਬਾਈ ਬਿਲਕੁਲ ਨਵਿਆਂ ਨਾਲ ਦੀ Tractor ਦੀ ਕੰਡੀਸ਼ਨ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਮਾਡਲ Tractor ਆ ਜੀ ਇਹ, ਦੋ ਹਜ਼ਾਰ ਬਾਈ ਮਾਡਲ Tractor ਹੈ ਜੀ ਸੋਨਾਲੀਕਾ, ਬਿਲਕੁਲ ਸਾਫ਼ ਕੰਡੀਸ਼ਨ 'ਚ Tractor ਹੈ ਜੀ ਇਹ। ਤੇ ਬਾਕੀ ਆ ਦੇਖੋ, ਹਾਂ ਥ੍ਰੀ ਸਪੀਡ Tractor ਆ ਜੀ ਇਹ, ਦੋ ਹਜ਼ਾਰ ਬਾਈ ਮਾਡਲ ਆ। ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ ਹੈ ਇਹਦੀ ਸਾਢੇ ਸੱਤ ਲੱਖ ਰੁਪਈਆ ਬਾਈ ਉਹਨੀ ਡਿਮਾਂਡ ਕਰਦੇ ਆ ਇਸ Tractor ਦੀ। ਤੇ ਬਾਕੀ ਬਾਈ ਮੌਕੇ ਤੇ ਵੱਧ ਘੱਟ ਹੋ ਜਾਊਗਾ। ਤੇ ਬਾਕੀ ਸਕਰੀਨ ਦੇ ਥੱਲੇ ਬਾਈ ਵੀਰ ਉਹਨਾਂ ਦਾ ਜਿਹੜਾ ਮੋਬਾਈਲ ਨੰਬਰ ਉਹ ਚੱਲ ਰਿਹਾ, ਕਿਸੇ ਨੇ ਵੀ ਕੋਈ ਵੀ Tractor ਦੀ ਜਾਣਕਾਰੀ ਲੈਣੀ ਹੋਈ ਡਿਟੇਲ ਦੇ ਵਿੱਚ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਸਕਦਾ। ਜਿਹੜੀ ਆਪਾਂ ਡਿਮਾਂਡ ਦੱਸਾਂਗੇ ਕਿੰਨੀ ਆ, ਬਾਕੀ ਵੱਧ ਘੱਟ ਹੋ ਜਾਊਗਾ। ਸਾਢੇ ਸੱਤ ਲੱਖ ਰੁਪਏ ਇਹਦੀ ਡਿਮਾਂਡ ਹੈ ਜੀ। ਤੇ ਉਹ ਤੋਂ ਅੱਗੇ ਬਾਈ ਆ ਜਾਂਦਾ ਅਰਜਨ, ਪੰਜ ਸੌ ਪਚਵੰਜਾ ਅਰਜਨ ਆ ਜੀ। ਤੇ ਜੇ ਇਹਦੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਮਾਡਲ Tractor ਆ ਜੀ ਇਹ। ਤੇ ਟਾਇਰ ਇਹਦੇ ਪਿੱਛੇ ਵਾਲੇ ਟਾਇਰ ਬਿਲਕੁਲ ਸੋਲਾਂ ਨੌ ਅਠਾਈ ਦੇ ਨੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਨੇ ਗੁੱਡੀਅਰ ਦੇ। ਤੇ ਮੂਹਰੇ ਵਾਲੇ ਵੀ ਵਧੀਆ ਨੇ ਜੀ, ਮੂਹਰੇ ਵਾਲੇ ਹੈਗੇ ਨੇ ਐਮ ਆਰ ਐਫ ਦੇ। ਤੇ ਪਾਵਰ ਸਟੀਅਰਿੰਗ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਇਹ ਸਤਵੰਜਾ ਐਚ ਪੀ 'ਚ ਆ ਜਾਂਦਾ ਜੀ, ਸਤਵੰਜਾ ਹਾਰਸ ਪਾਵਰ ਦੇ ਵਿੱਚ। ਤੇ ਬਾਕੀ ਦੀ ਆਪਾਂ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਇਸ Tractor ਦਾ ਪ੍ਰਾਈਸ ਆ ਜੀ। ਜਿਹੜੀ ਇਹਦੀ ਡਿਮਾਂਡ ਆ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਇਸ Tractor ਦੀ ਡਿਮਾਂਡ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਕਿਸੇ ਵੀ ਵੀਰ ਨੇ ਬਾਈ ਇਹ Tractor ਲੈਣਾ ਹੋਇਆ ਤਾਂ ਕਰ ਲਿਓ ਸੰਪਰਕ ਜੀ। ਤੇ ਉਸ ਤੋਂ ਬਾਅਦ ਬਾਈ ਜਿਹੜਾ ਆ ਜਾਂਦਾ, ਇਹ ਵੀ ਬਾਈ ਅਰਜਨ ਆ, ਇਹ ਵੀ ਅਰਜਨ ਆ, ਇਹ ਵੀ ਪੰਜ ਸੌ ਪਚਵੰਜਾ ਅਰਜਨ ਆ। ਇਹ ਥੋੜਾ ਜਿਹਾ ਉੱਚੇ ਮਾਡਲ 'ਚ ਆ ਜਾਂਦਾ। ਇਹਦਾ ਜਿਹੜਾ ਮਾਡਲ ਹੈਗਾ ਦੋ ਹਜ਼ਾਰ ਵੀਹ ਮਾਡਲ Tractor ਆ ਜੀ ਇਹ, ਮਹਿੰਦਰਾ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ। ਤੇ Tractor ਟਾਇਰ ਟੂਰ ਬਾਈ ਇਹਦੇ ਪੂਰੇ ਵਧੀਆ ਖੜੇ ਨੇ। ਪਿਛਲੇ ਟਾਇਰ ਇਹਦੇ ਮੇਰੇ ਹਿਸਾਬ ਨਾਲ ਚੌਦਾਂ ਦੇ ਹੋਣਗੇ, ਐਮ ਆਰ ਐਫ ਕੰਪਨੀ ਦੇ ਚੌਦਾਂ ਨੌ ਅਠਾਈ ਦੇ, ਤੇ ਮੂਹਰਲੇ ਸੱਤ ਪੰਜਾਹ ਸੋਲਾਂ ਦੇ ਐਮ ਆਰ ਐਫ ਕੰਪਨੀ ਦੇ। ਤੇ Tractor ਦੇਖੋ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਦੋ ਹਜ਼ਾਰ ਵੀਹ ਮਾਡਲ Tractor ਆ ਜੀ ਇਹ, ਦੋ ਹਜ਼ਾਰ ਵੀਹ ਮਾਡਲ Tractor ਆ। ਤੇ Tractor ਬਿਲਕੁਲ ਸਾਫ਼ ਕੰਡੀਸ਼ਨ ਚ, ਇੰਜਨ ਉਂਜਨ ਕਿਤੋਂ ਲੀਕੇਜ ਹੈ ਨਹੀਂ। ਦੇਖੋ ਤੁਹਾਨੂੰ ਆਪਾਂ ਸਾਰਾ ਕਲੀਅਰ ਕਰ ਦੇਣਾ, ਦੇਖੋ ਕਿਤੋਂ ਵੀ ਲੀਕੇਜ ਦਾ ਕੋਈ ਵੀ ਚੱਕਰ ਨਹੀਂ ਹੈਗਾ ਜੀ ਇਹਦਾ, ਬਿਲਕੁਲ ਸਾਫ਼ ਕੰਡੀਸ਼ਨ ਚ ਆ। ਛਤਰੀ ਛਤਰੀ ਪੂਰੀ ਵਧੀਆ ਲੱਗੀ ਹੋਈ ਆ, ਮਰਗਾੜ ਪੂਰੇ ਓਕੇ ਨੇ, ਟਾਇਰ ਟੂਰ ਵਧੀਆ ਖੜੇ ਨੇ। ਦੋ ਹਜ਼ਾਰ ਵੀਹ ਮਾਡਲ। ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ, ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ, ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਬਾਕੀ ਵੀਰ ਉਹਨਾਂ ਦੀ ਮੌਕੇ ਤੇ ਵੱਧ ਘੱਟ ਹੋ ਜਾਊਗਾ, ਕਿਉਂਕਿ ਜਿੰਨੇ ਵੀ Tractor ਨੇ ਬਾਈ ਇੱਥੇ ਤੱਕ ਜਿੰਨੇ ਵੀ Tractor ਨੇ ਸਾਰਿਆਂ ਦੀ ਆਪਾਂ ਤੁਹਾਨੂੰ ਡਿਮਾਂਡ ਇਹ ਦੱਸੀ ਆ, ਤੇ ਡਿਮਾਂਡ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਰੇਟ ਦੱਸੇ ਨੇ, ਬਾਕੀ ਵੱਧ ਘੱਟ ਹੋ ਜਾਊਗਾ। ਜੇ ਕੋਈ ਵੀ ਹੋਰ ਜਾਣਕਾਰੀ ਲੈਣੀ ਹੋਈ Tractor ਦੀ, ਕਿਸੇ ਵੀ Tractor ਦੀ, ਤਾਂ ਵੀਡੀਓ ਦੇ ਥੱਲੇ ਬਾਈ ਆਪਣੇ ਨੰਬਰ ਚੱਲ ਰਹੇ ਨੇ, ਤਾਂ ਉਹਨਾਂ ਨੰਬਰਾਂ ਤੇ ਉੱਤੇ ਕਾਲ ਕਰਕੇ ਬਾਈ ਇਹਨਾਂ ਨਾਲ ਬਾਈ ਜੀ ਸੰਪਰਕ ਕਰ ਸਕਦਾ। ਦੋ ਹਜ਼ਾਰ ਵੀਹ ਮਾਡਲ ਤੇ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਇਸ Tractor ਦੀ ਡਿਮਾਂਡ ਆ। ਉਸ ਤੋਂ ਬਾਅਦ ਜਿਹੜਾ ਅਗਲਾ Tractor ਆ ਜਾਂਦਾ ਫੋਰਡ ਛੱਤੀ ਸੌ ਨੱਬੇ, ਉੱਨੀ ਸੌ ਨੱਬੇ ਮਾਡਲ ਜੀ। ਬਾਕੀ Tractor ਬਿਲਕੁਲ ਸਾਫ਼ ਕੰਡੀਸ਼ਨ ਚ ਆ ਦੇਖੋ ਜੀ, ਤੇ ਟਾਇਰ ਵੀ ਪੂਰੇ ਵਧੀਆ ਨੇ। ਉੱਨੀ ਸੌ ਨੱਬੇ ਮਾਡਲ ਆ, ਇੰਜਣ ਉਂਜਣ ਪੂਰਾ ਵਧੀਆ, ਲੀਕੇਜ ਇਹਦੀ ਵੀ ਹੈ ਨਹੀਂ ਗੀ ਜੀ। ਫੋਰਡ ਛੱਤੀ ਸੌ ਦੀ ਬਿਲਕੁਲ ਸਾਫ਼ ਕੰਡੀਸ਼ਨ ਚ Tractor ਹੈ, ਉੱਨੀ ਸੌ ਨੱਬੇ ਮਾਡਲ ਜੀ। ਤੇ ਜਿਹੜੀ ਇਹਦੀ ਡਿਮਾਂਡ ਆ ਉਹ ਹੈਗੀ ਆ ਡੇਢ ਲੱਖ ਰੁਪਈਆ, ਡੇਢ ਲੱਖ ਰੁਪਈਆ Tractor ਦੀ ਡਿਮਾਂਡ ਆ। ਤੇ ਉਹ ਤੋਂ ਬਾਅਦ ਆ ਜਾਂਦਾ ਬਾਈ ਇੱਥੇ ਆਪਣੇ ਕੋਲ ਸੋਨਾਲੀਕਾ ਤੇ ਪਚਵੰਜਾ horse power tractor R X, ਤੇ ਟਾਇਰ ਟੂਰ ਇਹਦੇ ਵੀ ਪੂਰੇ ਵਧੀਆ ਨੇ ਜੀ, ਐਮ ਆਰ ਐਫ ਕੰਪਨੀ ਦੇ ਚੌਦਾਂ ਨੌ ਅਠਾਈ ਦੇ, ਤੇ ਸੱਤ ਪੰਜਾਹ ਸੋਲਾਂ ਦੇ ਮੂੰਹ ਨੇ ਮੂਹਰੇ ਬੀ ਕੇ ਟੀ ਦੇ ਨੇ ਜੀ। ਇਹ ਨੌ ਸੋਲਾਂ ਦੇ ਨੇ ਮੂਹਰਲੇ, ਨੌ ਸੋਲਾਂ ਦੇ ਨੇ ਬੀ ਕੇ ਟੀ ਦੇ। ਤੇ Tractor ਇਹ ਵੀ ਬਾਈ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, ਪਚਵੰਜਾ ਹਾਰਸ ਪਾਵਰ ਦੇ ਵਿੱਚ ਇਹ Tractor ਆ ਜਾਂਦਾ ਸੋਨਾਲੀਕਾ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਦੋ ਹਜ਼ਾਰ ਸੋਲਾਂ ਮਾਡਲ Tractor ਆ। ਤੇ ਜੇ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਇਸ Tractor ਦੀ ਡਿਮਾਂਡ ਆ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਹੋਰ ਵੀ ਕਈ ਬਾਈ ਉਹਨਾਂ ਕੋਲ Tractor ਖੜੇ ਨੇ, ਇੱਧਰ ਖੜੇ ਨੇ, ਇਹਨਾਂ ਬਾਰੇ ਹਜੇ ਜਾਣਕਾਰੀ ਦਿੱਤੀ ਨਹੀਂ ਬਾਈ ਉਹਨਾਂ ਨੇ। ਤੇ ਕਿਸੇ ਵੀ Tractor ਬਾਰੇ ਜਾਣਕਾਰੀ ਚਾਹੀਦੀ ਬਾਈ, ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ, ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਤੇ ਹੁਣ ਆਪਾਂ ਚੱਲਦੇ ਆਂ ਪਰਲੀ ਸਾਈਡ, ਉਧਰ ਵੀ ਕਾਫੀ ਆਪਣੇ ਕੋਲ Tractor ਖੜੇ ਨੇ, ਬਾਈ ਉਹਨਾਂ ਕੋਲ ਦੱਸ ਦਿੰਨੇ ਆ। ਤੇ ਪਹਿਲੇ ਨੰਬਰ ਤੇ ਬਾਈ ਜਿਹੜਾ Tractor ਖੜਾ, ਉਹ ਖੜਾ ਸੋਨਾਲੀਕਾ ਸੱਤ ਸੌ ਪੰਜਾਹ ਡੀ I। ਇਹ Tractor ਬਾਈ ਟਾਇਰ ਟੂਰ ਵੀ ਬਿਲਕੁਲ ਸਾਫ਼ ਨੇ ਤੇ ਰੰਗ ਰੁੰਗ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਆ, ਤੇ ਲੀਕੇਜ ਦਾ ਕਿਤੋਂ ਕੋਈ ਚੱਕਰ ਨਹੀਂ ਹੈਗਾ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਥ੍ਰੀ ਸਪੀਡ ਦੇ ਵਿੱਚ ਹੈਗਾ ਇਹ, ਥ੍ਰੀ ਸਪੀਡ ਚ ਆ ਤੇ ਸ਼ਟਲ ਗੇਅਰ ਲੱਗਿਆ ਆ ਉੱਤੇ ਚੇਂਜਰ ਵਾਲਾ। ਮਾਡਲ ਦੀ ਗੱਲ ਕਰੀਏ ਤਾਂ ਇਹ ਦੋ ਹਜ਼ਾਰ ਵੀਹ ਮਾਡਲ Tractor ਆ ਜੀ ਇਹ, ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ। ਜੇ ਆਪਾਂ ਇਹਦੇ ਡਿਮਾਂਡ ਦੀ ਗੱਲ ਕਰੀਏ, ਸਵਾ ਪੰਜ ਲੱਖ ਰੁਪਈਆ ਇਸ Tractor ਦੀ ਡਿਮਾਂਡ ਆ। ਸਵਾ ਪੰਜ ਲੱਖ ਰੁਪਈਆ ਇਸ Tractor ਦੀ ਡਿਮਾਂਡ ਆ ਜੀ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ Tractor ਹੈ ਜੀ। ਉਹ ਤੋਂ ਬਾਈ ਅੱਗੇ ਆ ਜਾਂਦਾ ਫਾਰਮ ਟਰੈਕ ਸੱਠ। ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਮਾਡਲ ਆ ਜੀ ਇਹ, ਤੇ ਜਿਹੜੀ ਇਹਦੀ ਕੀਮਤ ਆ ਦੋ ਲੱਖ ਪੱਚੀ ਹਜ਼ਾਰ ਰੁਪਈਆ ਇਸ Tractor ਦੀ ਬਾਈ ਜੀ ਕੀਮਤ ਹੈ, ਫਾਰਮ ਟਰੈਕ ਸੱਠ ਦੀ ਜੀ। ਉਹ ਤੋਂ ਬਾਅਦ ਬਾਈ ਉਹਨਾਂ ਕੋਲ ਆ ਜਾਂਦਾ ਇੰਡੋ ਫਾਰਮ ਤੀਹ ਪਚਵੰਜਾ Tractor ਆ ਐਨ ਵੀ, ਤੇ ਇਹ ਪਚਵੰਜਾ ਹਾਰਸ ਪਾਵਰ ਚ Tractor ਆ ਜਾਂਦਾ ਇਹ। ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ ਜੀ, ਤੇ ਟਾਇਰ ਟੂਰ ਬਾਈ ਬਿਲਕੁਲ ਸਾਫ਼ ਕੰਡੀਸ਼ਨ ਚ ਨੇ, ਦੇਖੋ ਵਧੀਆ ਪੂਰੇ ਟਾਇਰ ਖੜੇ ਨੇ ਤੇ ਰੰਗ ਰੁੰਗ ਵੀ ਬਿਲਕੁਲ ਸਾਫ਼ ਕੰਡੀਸ਼ਨ ਚ ਆ, ਯਾਨੀ ਪੂਰਾ ਘੈਂਟ Tractor ਆ ਜੀ, ਰੰਗ ਵੀ ਸਾਫ਼ ਆ। ਤੇ ਜੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਚੌਦਾਂ ਮਾਡਲ ਆ ਤੇ ਦੋ ਲੱਖ ਨੱਬੇ ਹਜ਼ਾਰ ਰੁਪਏ ਇਸ Tractor ਦੀ ਡਿਮਾਂਡ ਆ ਜੀ। ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਇਸ Tractor ਦੀ ਡਿਮਾਂਡ ਹੈ ਜੀ। ਉਹ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਐਚਰ ਚਾਰ ਸੌ ਪਚਾਸੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਆ ਤੇ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਆ। ਦੋ ਹਜ਼ਾਰ ਬਾਰਾਂ ਮਾਡਲ ਆ, ਦੋ ਲੱਖ ਪੱਚੀ ਹਜ਼ਾਰ ਰੁਪਏ ਇਸ Tractor ਦੀ ਡਿਮਾਂਡ ਆ ਜੀ। ਉਸ ਤੋਂ ਬਾਅਦ ਆ ਜਾਂਦਾ ਜੀ ਛੱਤੀ ਤੀਹ T X New Holland plus. ਇਹਦੇ ਜੇ ਮਾਡਲ ਦੀ ਗੱਲ ਕਰੀਏ, ਇਹ ਵੀ ਬਾਈ ਦੋ ਹਜ਼ਾਰ ਬਾਰਾਂ ਮਾਡਲ ਆ ਤੇ ਜਿਹੜੀ ਇਹਦੀ ਡਿਮਾਂਡ ਆ ਉਹ ਹੈਗੀ ਆ ਢਾਈ ਲੱਖ ਰੁਪਈਆ। ਬਾਰਾਂ ਮਾਡਲ ਤੇ ਢਾਈ ਲੱਖ ਰੁਪਈਆ ਡਿਮਾਂਡ ਆ। ਤੇ ਇਹ ਸੀਗੇ ਬਾਈ ਉਹਨਾਂ ਕੋਲ ਬਾਈ ਜੀ Tractor. ਕੋਈ ਵੀ Tractor ਕਿਸੇ ਵੀ ਬਾਰੇ ਜਾਣਕਾਰੀ ਚਾਹੀਦੀ ਹੋਈ ਬਾਈ ਉਹਨਾਂ ਦੇ ਥੱਲੇ ਵੀਡੀਓ ਦੇ ਥੱਲੇ ਨੰਬਰ ਚੱਲ ਰਹੇ ਨੇ, ਸੰਪਰਕ ਕਰਿਓ ਜੀ ਬਾਈ ਉਹਨਾਂ ਨਾਲ ਜੀ।